ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਫੇਰ ਤੁਹਾਡਾ ਸਵਾਗਤ ਹੈ ਸਾਡੇ ਘੈਂਟ ਜਿਹੇ ਵਲੌਗ 'ਚ। ਇਸ ਵਲੌਗ ਦੇ ਵਿੱਚ ਅਸੀਂ ਤੁਹਾਨੂੰ
अभी मजा आएगा ना भिड़ो।
ਆਪਣਾ ਸਾਰਾ ਘਰ, ਗੱਡੀ, ਸਕੂਟਰ, ਮੋਟਰਸਾਈਕਲ ਸਾਰਾ ਕੁਝ ਰਿਵੀਲ ਕਰਨਾ।
कौन है ये लोग? कहां से आते हैं?
ਚਲੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ ਆਪਣਾ ਘਰ।
वाओ!
ਤਾਂ ਬਈ ਆ ਰਿਹਾ ਸਾਡਾ ਕਮਰਾ, ਫਰਸਟ ਰੂਮ ਦੇਖ ਲਓ। ਆ ਸਾਡੀ LCD, woofer ਤੇ ਮਤਲਬ ਆ ਸਾਡੀ ਪੇਟੀ ਆ ਤੇ ਇੱਥੇ ਸਾਰੇ ਕੱਪੜੇ ਪਏ ਹੋਏ ਆ ਤੇ ਇੱਥੇ ਪਰਦਾ ਲਗਾਇਆ ਹੋਇਆ।
ਲੇਕਿਨ ਇੱਕ ਸੈਕਿੰਡ।
ਤਾਂ ਇਹਦੇ ਨਾਲ ਹੀ ਕਿਚਨ ਆ ਜਾਓ। ਦੇਖੋ ਆਹ ਹੈਗੀ ਆ ਸਾਡੀ ਫਰਿੱਜ। ਕਿਚਨ ਤਾਂ ਵੈਸੇ ਐਵੇਂ ਹੀ ਆ, ਪਰ ਇਹਦੇ ਸਮਾਨ ਬਹੁਤ ਜ਼ਿਆਦਾ ਟਿਕਿਆ ਹੋਇਆ,
मुझे नहीं फर्क पड़ता।
ਤੁਸੀਂ ਦੇਖ ਹੀ ਲਓ। ਤਾਂ ਆਹ ਹੈਗਾ ਸਾਡਾ ਸੈਕਿੰਡ ਰੂਮ, ਠੀਕ ਹੈ। ਆਹ ਦੇਖੋ ਬਹੁਤ ਹੀ ਜ਼ਿਆਦਾ ਸੌਫਟ ਹੈ ਇਹ ਗੱਦਾ ਤੇ ਇਹਦੇ ਤੇ ਅਸੀਂ ਰਜਾਈ ਵਿਛਾਈ ਹੋਈ ਹੈ।
कौन है ये लोग? कहां से आते हैं?
ਆਹ ਸਾਡੀਆਂ ਹੈਗੀਆਂ ਅਲਮਾਰੀਆਂ, ਅਲਮਾਰੀ, ਸਟੱਡੀ ਟੇਬਲ, ਪਰ ਇਹਦੇ ਵਿੱਚ ਅਸੀਂ ਪੜ੍ਹਦੇ ਨਹੀਂ। ਤੇ ਇਹ ਹੈਗਾ ਕੱਪਬੋਰਡ ਤੇ ਇਹ ਮਤਲਬ ਆਹ ਮੰਮਾ ਦੀ ਮਸ਼ੀਨ ਆ, ਦੇਖੋ ਇੱਕ ਆਹ ਵਾਲੀ ਆ ਤੇ ਇੱਕ ਆਹ ਵਾਲੀ ਆ। ਇਹ ਤੇ ਮੰਮਾ ਕਢਾਈ ਕਰਦੇ ਆ, ਨਹੀਂ ਸੌਰੀ, ਇੱਥੇ ਕਢਾਈ ਕਰਦੇ ਆ, ਇੱਥੇ ਸਿਲਾਈ ਕਰਦੇ ਆ ਤੇ ਸ਼ਾਇਦ ਇੱਕ ਅੰਦਰ ਵੀ ਪਈ ਆ, ਨਹੀਂ ਹਾਂ। ਤੇ ਇਹ ਸੀ ਸਾਡਾ ਕਮਰਾ, ਇਹ ਸੀ ਸਾਡਾ ਕਮਰਾ। ਤਾਂ ਚਲੋ ਹੁਣ ਫੇਰ ਚੱਲਦੇ ਆਂ।
अभी मजा आएगा ना भिड़ो।
ਤਾਂ ਬਾਈ ਸਾਡੀ ਇੱਕ ਚੀਜ਼ ਰਹਿ ਗਈ ਸੀ, ਬਾਕੀ ਸਾਰਾ ਕੁਛ ਤਾਂ ਤੁਹਾਨੂੰ ਦਿਖਾਤਾ। ਉਹ ਹੈਗੀ ਆ ਸਾਡੀ ਫੈਟ ਬਾਈਕ। ਬਾਈ ਇਹ ਦੇਖੋ ਟਾਇਰ ਕਿੰਨੇ ਮੋਟੇ ਆ। ਇਹ ਮੇਰੀ ਨਹੀਂ ਹੈਗੀ, ਇਹ ਅਰਮਾਨ ਦੀ ਆ, ਮਤਲਬ ਮੇਰੇ ਬ੍ਰਦਰ ਦੀ। ਦੇਖੋ ਬਈ ਕਿੰਨੀ ਸੋਹਣੀ ਆ ਆਹ। ਅਸੀਂ ਨਾ ਕਦੇ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ, ਬਟ ਹੁਣ ਨਹੀਂ। ਤੇ ਚਲ ਇੱਧਰ ਦੇਖੋ ਕਿੰਨੀ ਸੋਹਣਾ ਵਿਊ ਆਉਂਦਾ। ਇੱਧਰ ਪਾਲਕ ਵਗੈਰਾ ਲੱਗੇ ਹੋਏ ਆ, ਗੋਭੀ ਸਬਜ਼ੀ ਹੈ ਨਾ। ਉਹ ਦੇਖੋ ਜ਼ੂਮ ਕਰਕੇ ਦਿਖਾ ਦਿਓ, ਗੋਭੀ ਲੱਗੀ ਹੋਈ ਆ, ਸ਼ਾਇਦ ਤੁਹਾਨੂੰ ਦਿਖ ਗਈ ਹੋਣੀ ਆ, ਲੱਗੀ ਹੋਈ ਆ ਨਾ ਫੁੱਲ ਗੋਭੀ ਹੈ ਨਾ। ਤਾਂ ਬਸ ਆਪਾਂ ਜੋ ਕੁਝ ਦਿਖਾਉਣਾ ਸੀ ਦਿਖਾਤਾ। ਤਾਂ ਹੁਣ ਆਪਾਂ ਚੱਲਦੇ ਹਾਂ ਕਾਰ ਦੇਖਣ। ਤਾਂ ਬਾਈ ਆਹ ਹੈ ਸਾਡੀ ਗੱਡੀ, ਤੁਸੀਂ ਦੇਖ ਸਕਦੇ ਹੋ ਚਾਰੇ ਪਾਸੋਂ। ਇਹ ਜਿਹੜੀ ਹੈਗੀ ਆ ਅਰਟਿਗਾ। ਤਾਂ ਆ ਜਾਓ ਇੱਧਰ ਆ ਜਾਓ ਬਾਈ।
ਉਰੇ ਆਓ, ਉਰੇ ਆਓ, ਉਰੇ ਆਓ। ਆਹ ਦੇਖੋ, ਸ਼ਾਇਦ ਜੇ ਲੌਕ ਨਾ ਨਾ ਹੋਈ, ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ। ਚਲੋ, ਲੌਕ ਹੈ, ਚਲ ਕੋਈ ਨਾ, ਆ ਜਾਓ। ਆ ਸਾਡੀ ਮੱਝ ਹੈ ਵਿਚਾਰੀ, ਮੇਰੇ ਕੋਲ ਤਾਂ ਡਰ ਲੱਗਦਾ, ਮੈਨੂੰ ਹੱਥ ਲਾ ਕੇ ਦਿਖਾ ਦਿੰਦੀ ਆ। ਚੱਲ, ਇੱਕ ਹਿਸਾਬ ਨਾਲ ਮੇਰਾ ਡੇਅਰ ਹੀ ਆ, ਪਰ ਮੈਨੂੰ ਤਾਂ ਬਹੁਤ ਜ਼ਿਆਦਾ ਡਰ ਲੱਗਦਾ।
25 पैसा कौन देगा अम्मा?
ਉਹ ਤਾਂ ਆਪ ਵਿਚਾਰੀ ਡਰਦੀ ਆ, ਅੱਖਾਂ ਬੰਦ ਕਰ ਰਹੀ ਆ। ਓਏ ਆ ਜਾ, ਆ ਜਾ, ਲਾਤਾ। ਚਲੋ ਤਾਂ ਬਾਈ ਹੁਣ ਆਪਾਂ ਚੱਲਦੇ ਆਂ ਆਪਣਾ ਕੀ ਦਿਖਾਈਏ ਯਾਰ ਹੁਣ। ਇੱਕ ਚੀਜ਼ ਰਹਿ ਗਈ, ਸਾਈਕਲ। ਆ ਜਾ,
ਇਹ
ਥੋੜਾ ਜਿਹਾ ਫਨੀ ਹੋ ਗਿਆ ਵਲੌਗ। ਆ ਦੇਖੋ ਬਈ ਸਾਈਕਲ, ਇਹ ਸਾਡਾ ਘਰ ਦਾ ਸਾਈਕਲ ਹੀ ਹੈ। ਸਾਡੇ ਤਿੰਨ ਘਰਾਂ ਦਾ ਸਾਈਕਲ ਆ, ਇੱਕ ਇੱਧਰਲੇ 'ਚ, ਇੱਕ ਸਾਡੇ ਉੱਧਰਲੇ 'ਚ, ਇੱਕ ਸਾਡੇ ਇੱਕ ਹੋਰ ਉੱਧਰ ਆ, ਇੱਕ ਉੱਧਰਲੇ 'ਚ। ਠੀਕ ਹੈ, ਤਾਂ ਬਸ ਹੁਣ ਕੀ ਕਰੀਏ, ਹੁਣ ਘਰਦਿਆਂ ਨਾਲ ਮਿਲਵਾਈਏ ਓਏ। ਹੁਣ ਆਪਾਂ ਮਿਲਵਾਉਂਦੇ ਹਾਂ ਤੁਹਾਨੂੰ ਘਰਦਿਆਂ ਨਾਲ। ਤਾਂ ਚਲੋ ਚੱਲਦੇ, ਸਭ ਤੋਂ ਪਹਿਲਾਂ ਆਪਾਂ ਮਿਲਾਂਗੇ ਮੇਰੀ ਭੈਣ ਨਾਲ। ਤਾਂ ਚਲੋ ਤਾਂ ਬਾਈ ਚਲੋ ਚੱਲਦੇ ਹਾਂ, ਆ ਜਾਓ, ਆ ਜਾਓ ਛੇਤੀ। 3। ਤਾਂ ਬਾਈ ਹੁਣ ਅਸੀਂ ਮਿਲਾਉਂਦੇ ਹਾਂ ਤੁਹਾਨੂੰ ਆਪਣੇ ਘਰ ਦੀ ਸਭ ਤੋਂ ਛੋਟੀ ਭੈਣ ਨਾਲ। ਠੀਕ ਆ, ਤਾਂ ਚਲੋ ਅੰਦਰ ਨਾ ਰੁਕ ਜਾ, ਅੰਦਰ ਹਨੇਰਾ ਵਾਲਾ, ਇਸ ਕਰਕੇ ਮੈਂ ਉਹਨਾਂ ਨੂੰ ਬਾਹਰ ਹੀ ਸੱਦ ਲੈਣੀ। ਓਕੇ, ਅੰਦਰ ਆਇਆ, ਚਲ ਤੂੰ ਰਹਿਣ ਦੇ, ਆ ਤੂੰ ਆ। ਤਾਂ ਬਾਈ ਆਏ ਮੇਰੀ ਸਭ ਤੋਂ ਛੋਟੀ ਭੈਣ, ਸਭ ਤੋਂ ਛੋਟੀ ਭੈਣ।
ਹੈਲੋ ਗਾਇਸ, ਮੇਰਾ ਨਾਮ ਹੈ ਸਤਿੰਦਰ ਕੌਰ।
ਚੱਲ,
ਚਲੋ ਫਿਰ ਤੁਸੀਂ ਸਾਰੇ ਕਿਵੇਂ ਹੋ?
I hope ਤੁਸੀਂ ਸਾਰੇ ਠੀਕ ਹੋਵੋਗੇ।
I hope ਤੁਸੀਂ ਸਾਰੇ ਠੀਕ ਹੋਵੋਗੇ।
ਹਾਂ, ਤਾਂ ਹੁਣ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਸਭ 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 ਤੋਂ ਛੋਟੀ ਭੈਣ ਨਾਲ। ਆ ਜਾ ਮਨਵੀਰ। ਤਾਂ ਆਪਦਾ ਨਾਮ ਦੱਸੋ।
ਮੇਰਾ ਨਾਮ ਹੈ ਮਨਵੀਰ ਕੌਰ।
I hope ਤੁਸੀਂ ਸਾਰੇ ਠੀਕ ਹੋਵੋਗੇ।
I hope ਤੁਸੀਂ ਸਾਰੇ ਠੀਕ ਹੋਵੋਗੇ।
ਹਾਂ, ਤਾਂ ਦੇਖਿਆ, ਇਹ ਵੀ ਬੋਲ ਸਕਦੀ ਹੈ ਨਾ। ਤਾਂ ਤੁਹਾਨੂੰ ਕਿਵੇਂ ਲੱਗਿਆ ਇਹ ਦੋਨੇ ਭੈਣਾਂ? ਇਹ ਮਤਲਬ ਦੋਨੇ ਭੈਣਾਂ ਜਿਹੜੀਆਂ ਹੈਗੀਆਂ ਸਕੀਆਂ ਹੀ ਆ, ਹਨਾ? ਤਾਂ ਇਹਨਾਂ ਨੂੰ ਅਸੀਂ ਵਲੌਗ 'ਚ ਹਜੇ ਹੁਣ ਹੀ ਲਿਆਂਦਾ, ਅਸੀਂ ਵਲੌਗ ਵੀ ਹੁਣੀ ਬਣਾਉਣ ਲੱਗੇ ਹਾਂ ਬਸ ਕੱਲ ਪਰਸੋਂ। ਤਾਂ ਕਿਵੇਂ ਲੱਗਿਆ ਤੁਹਾਨੂੰ ਇਹ ਵਲੌਗ? ਐਂਡਿੰਗ ਕਰ ਦਈਏ ਕਿ ਨਾ ਕਰੀਏ? ਕਿਵੇਂ ਲੱਗਿਆ ਤੁਹਾਨੂੰ ਇਹ ਵਲੌਗ ਵੀਡੀਓ ਨੂੰ? ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਦਿਓ। ਉਦੋਂ ਲਈ ਬਾਏ ਬਾਏ।